ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਲਵਿੰਦਰ ਸਿੰਘ ਬਿੱਲੇ ਭਾਜੀ ਕੋਲ ਆਪਾਂ ਆਏ ਕੰਪੈਨ ਵਾਲਿਆਂ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਆ ਤੋਕੜ ਗੱਭਣ ਆ, ਇੱਕ ਆ ਤਾਜੀ ਸੂਈ ਆ ਤੇ ਆ ਦੋਵੇਂ ਜਿਹੜੀਆਂ ਬੱਚੇ ਤੋਂ ਬਿਨਾਂ ਵਾ। ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਚੱਲੀ ਜਾਂਦਾ ਜੇ।
ਚਲੋ ਵਧੀਆ ਚਾਹੀਦਾ ਜੀ। ਤੇ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ? ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਪੰਜ ਪੰਦਰਾਂ ਛਿਹੱਤਰ ਹਜ਼ਾਰ।
ਠੀਕ ਆ।
ਹਾਂਜੀ
ਤੇ ਅੱਜ ਭਾਅ ਅੱਗੇ ਵਾਂਗ ਹੌਲੇ ਹੀ ਰਹਿਣਗੇ?
ਹਾਂਜੀ, ਜਾਇਜ਼ ਹੀ ਰੇਟ ਆ ਬਿਲਕੁਲ,
ਠੀਕ ਆ। ਚਲੋ ਸ਼ੁਰੂਆਤ ਫਿਰ ਆ ਤੋਕੜ ਗੱਭਣ ਤੋਂ ਕਰ ਲਈਏ।
ਜਿੱਥੋਂ ਮਰਜ਼ੀ ਕਰ ਲਓ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਛੇ ਮਹੀਨਿਆਂ ਦੀ ਸਤਵਾਂ ਲੱਗਾ ਜੇ।
ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਤੇ ਦੁੱਧ ਕਿੰਨਾ?
ਦੁੱਧ ਸੱਤ ਲੀਟਰ ਹੋਏਗਾ ਜਿਹੜਾ ਪੱਕਾ ਹੋਊਗਾ।
ਅੱਛਾ,
ਕੋਈ ਦੋ ਟਾਈਮ ਆਪਣੀ ਤਸੱਲੀ ਕਰ ਲੈ, ਚਾਰ ਟਾਈਮ ਕਰ ਲੈ।
ਖੋਲੋ ਫਿਰ ਤੋਰੀਏ।
ਹਾਂਜੀ, ਬਾਕੀ ਠੰਡੀ ਸੀਲ ਬਹੁਤ ਆ।
ਠੀਕ ਆ।
ਆਹ ਵੇਖੋ, ਆਹ ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਕੈਮਰੇ ਨੂੰ।
ਹਾਂ, ਦੇਖ ਸਕਦੇ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ, ਠੰਡੀ ਧੀਰੀ ਆ ਪੂਰੀ। ਚਲੋ ਖੋਲੋ ਫਿਰ, ਤੋੜ ਦੋ। ਛੇ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਤੇ ਦੁੱਧ ਜਿਹੜਾ ਇਹਦੇ ਕੋਲ ਸੱਤ ਲੀਟਰ ਕਹਿੰਦੇ ਕਿ ਹੈਗਾ।
ਡਾਕਟਰ ਦੀ ਵੀਡੀਓ ਬਣਾਈ ਪਈ ਹੈ ਆਪਣੇ ਕੋਲ, ਜੇ ਕਿਸੇ ਨੇ ਵੇਖਣੀ ਹੋਵੇ,
ਠੀਕ ਆ। ਚੈੱਕ ਪਾਸ ਦੀ ਕਹਿੰਦੇ ਕਿ ਵੀਡੀਓ ਵੀ ਬਣਾਈ ਹੈ। ਆਜੋ ਲੈ ਆਓ ਜੀ।
ਜੇ ਕਿਸੇ ਨੇ ਨਹੀਂ ਆਪਣਾ ਲੈ ਆਵੇ
ਤੇ ਬਾਕੀ ਕੋਈ ਵੀਰ ਆਪਣੇ ਵੀ ਚੈੱਕ ਕਰਾ ਲੇ, ਜਾਂ ਇੱਥੋਂ ਚੈੱਕ ਕਰਾ ਕੇ ਲੈ ਜੇ, ਜਾਂ ਜਾਂਦਿਆਂ ਚੈੱਕ ਕਰਾ ਲੇ।
ਕਰਾ ਸਕਦਾ।
ਲੈ ਜਾਓ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੀਹ ਹਜ਼ਾਰ।
ਤੀਹ ਹਜ਼ਾਰ ਆ।
ਹਾਂਜੀ, ਤੁਸੀਂ ਕਰਾ ਲਓ ਜੋ ਛੋੜ ਕਰਾਉਣੀ,
ਤੇ ਜੱਸ ਨੂੰ ਕਿੰਨੇ ਦੀ ਕਰਾਈਏ?
ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਕਰਾ ਲਓ, ਜਿੰਨਾ ਤੁਸੀਂ ਆਖੋ।
ਅਠਾਈ ਤੇ ਮੁਕਾ ਦਈਏ?
ਪੰਜੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਅੱਛਾ, ਪੰਜੀ ਹਜ਼ਾਰ ਦੀ।
ਹਾਂਜੀ ਹਾਂਜੀ, ਪਰ ਜੋ ਛੋੜ ਛਾੜ ਕਰ ਦਾਂਗੇ,
ਠੀਕ ਹੈ। ਬਾਕੀ ਚਲ ਕੋਈ ਫੋਨ ਲਾਵੇ ਮਾਨ ਤਾਨ ਮੌਕੇ 'ਤੇ ਹੋਰ ਕਰ ਦੋਗੇ।
ਕੋਈ ਨਹੀਂ ਹੋਰ ਕਰ ਦਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ। ਤੇ ਆ ਇਹਨਾਂ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਚਾਰ ਪੰਜ ਦਿਨ ਹੋ ਗਏ ਜੀ ਵੀਰ ਜੀ। ਆਹ ਵੱਛੀ ਜੀ ਇਹਦੀ
ਇਹਦੇ ਮਗਰ ਵੱਛੀ ਬੜੀ ਪਿਆਰੀ ਹੈ, ਕਾਫੀ ਖੂਬਸੂਰਤ ਵੱਛੀ ਆਈ ਹੈ ਇਹਦੇ ਮਗਰ। ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਬਾਰਾਂ ਤੇਰਾਂ ਕਿਲੋ ਮੌਕੇ ਤੇ ਤਿਆਰ ਆ ਹੋਊ।
ਬਾਰਾਂ ਤੇਰਾਂ ਲੀਟਰ ਤਿਆਰ ਬਿਲਕੁਲ।
ਹਾਂਜੀ ਹਾਂਜੀ
ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਗਰਮੀ ਗੁਰਮੀ ਬੜੀ ਆ, ਵੇਖੋ ਕਿ ਸਾਂਭ ਵਾਲਾ ਕੋਈ ਲੈ ਗਿਆ ਤੇ ਵੱਧ ਵੀ ਚਵਾ ਸਕਦੀ, ਸੋਲਾਂ ਸਤਾਰਾਂ ਲੀਟਰ ਵੀ ਕਰ ਸਕਦੀ ਹੈ।
ਅੱਛਾ,
ਬਾਕੀ ਆਪਾਂ ਤਾਂ ਮੌਕੇ ਤੇ ਜਿੰਨਾ ਆਪਾਂ ਤਾਂ ਉਹਨਾਂ ਦੱਸਣਾ। ਬਾਕੀ ਭਾਂਡਾ ਥੱਲੇ ਚੰਗਾ,
ਤੋਰੋ ਹੁਣ। ਠੀਕ ਹੈ।
ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਪਾ ਜੂਗੀ।
ਬਾਕੀ ਥੱਲਿਓਂ ਚੰਗੀ ਭਰੀ ਆ, ਥਣ ਵੀ ਚੰਗਾ ਲੱਗਾ ਇਹਦੇ ਕੋਲ।
ਆ ਜਾਓ ਵੀਰ ਜੀ, ਲੈ ਆਓ ਜੀ। ਤੇ ਇਹ ਦਿਖਾ ਦਿਓ ਫਿਰ।
ਇਹ ਧਾਰਾ ਮਾਰ ਕੇ ਵਿਖਾ ਦਈਏ। ਇੱਕ ਥਾਂ ਨਾ ਥੋੜਾ ਜਿਹਾ ਭੂਰ ਮਾਰਦਾ ਵਾ।
ਚਲੋ ਦਿਖਾ ਦਿੰਦੇ ਹਾਂ, ਇੱਕ ਥਾਂ 'ਚੋਂ ਕਹਿੰਦੇ ਥੋੜ੍ਹੀ ਕੁ ਭੂਰ ਆਉਂਦੀ ਆ ਤੇ ਉਹ ਫਿਰ ਪਤਾ ਲੱਗ ਜੂ ਸਾਰਾ ਚੰਗੀ ਤਰ੍ਹਾਂ।
ਇੱਕ ਰਾਤ ਦੇ ਆ ਵੱਛੀ ਬੰਨੀ ਆਈ ਮਾੜੀ
ਆਹ ਵੱਛੀ ਜਿਹੜੀ ਇਹਦੇ ਮਗਰ
ਆ ਮਾਰਦਾ
ਇਹ ਬਹਿਣੀ ਵਾਲਾ, ਆਹ ਵਾਲਾ ਥਣ ਜਿਹੜਾ ਵਾ ਬਹਿਣੀ ਵਾਲੇ ਪਾਸੇ
ਆ ਮਾੜਾ ਥੋੜੀ ਭੂਰ ਮਾਰਦਾ।
ਜੋ ਵੀ ਇਹ ਤੁਹਾਨੂੰ ਦਿਖਾਤਾ ਸਾਰਾ ਕੁਛ। ਤੇ ਇਹਦਾ ਫਿਰ ਮੁੱਲ
ਮੁੱਲ ਪੰਤਾਲੀ ਹਜ਼ਾਰ ਨਾ ਕਰ ਦਈਏ,
ਪੰਤਾਲੀ ਹਜ਼ਾਰ, ਥੋੜ੍ਹਾ ਵੱਧ ਨਹੀਂ ਜੀ
ਵੇਖ ਲਓ ਤੁਸੀਂ ਜਾਇਜ਼ ਕਰਾ ਲਓ।
ਕਿ ਰੇਟ ਬਦਲਦੇ ਜੇ ਹੁਣ?
ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਛੋਟ ਕਰ ਦਈਏ ਵਿੱਚੋਂ, ਤਿੰਨ ਹੀ ਕਰ ਦਈਏ ਫਿਰ।
ਹਾਂਜੀ ਕਰ ਦੋ ਤੁਸੀਂ, ਕਰ ਦੋ, ਕਰਦਾਂ ਕੋਈ ਨਹੀਂ, ਸੈਂਤੀ ਦੀ ਦੇ ਦਾਂਗੇ।
ਅੱਛਾ
ਬਾਕੀ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਕਰ ਦਾਂਗੇ, ਹੋਰ ਛੋਟ ਛਾੜ ਕਰ ਦਾਂਗੇ ਮੌਕੇ ਤੇ।
ਅੱਛਾ, ਮੌਕੇ 'ਤੇ ਹੋਰ ਕਰ ਦੋਗੇ। ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਆਹ ਬੱਚੇ ਤੋਂ ਬਿਨਾਂ ਹੀ ਆ, ਕਾਲੇ ਰੰਗ ਦੀ ਗਾਂ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਨਾ, ਪਰ ਆਪਾਂ ਦਸ ਲੀਟਰ ਦੀ ਗਾਰੰਟੀ ਦੇਵਾਂਗੇ ਆਪਣੇ ਘਰ ਦੀ ਪੱਕਾ।
ਪੱਕਾ ਦੁੱਧ ਹੈਗਾ ਦਸ ਲੀਟਰ।
ਹਾਂਜੀ ਸਾਡੇ ਕੋਲ ਦੋ ਟਾਈਮ ਕੋਈ ਚਾਰ ਟਾਈਮ ਤਸੱਲੀ ਕਰਕੇ ਭਾਵੇਂ ਬੇਸ਼ੱਕ ਕੋਈ ਲੈ ਜਾਏ।
ਤੋੜ ਦਿਓ ਫਿਰ ਇਹਨੂੰ। ਦਸ ਲੀਟਰ ਦੁੱਧ ਕਹਿੰਦੇ ਕਿ ਹੈਗਾ ਇਹਦੇ ਕੋਲ।
ਬਾਕੀ ਇਹ ਵੀ ਠੰਡੀ ਸੀਲ ਆ, ਕੋਈ ਚੱਕਰ ਨਹੀਂ। ਹਾਂ ਚਵਾ ਚੂਹ ਦਾ ਵੀ ਬੜਾ ਵਧੀਆ ਲੱਗਾ।
ਠੀਕ ਹੈ, ਠੀਕ ਹੈ ਜੀ, ਖੋਲੋ ਫਿਰ। ਹੈਗੀ ਇਹ ਵੀ ਠੰਡੀ ਸੀਲੇ ਤੇ ਹੈਗੀ ਕ੍ਰੋਸ 'ਚ ਵੀ ਆ। ਆ ਜਾ ਲੈ ਆਓ ਜੀ। ਥੋੜ੍ਹਾ ਡਰਦੀ ਡਰਦੀ ਜੀ ਆ, ਬਾਕੀ ਉਹ ਤਰ੍ਹਾਂ ਇਹ ਵੀ ਚਲੋ ਕੱਦ ਕਾਠ ਵੀ ਠੀਕ ਆ, ਭਾਰੇ ਪੱਲੇ 'ਚ ਆਉਂਦੀ ਆ ਵੀ ਗਾਂ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਵੀਰ ਜੀ ਮਹੀਨੇ ਦੀ ਸੂਈ ਆ ਤੇ ਮੁੱਲ ਤੀਹ ਹਜ਼ਾਰ ਨਾ ਕਰ ਦਈਏ?
ਹਾਂਜੀ, ਤੀਹ ਤੀਹ ਜ਼ਿਆਦਾ ਨਹੀਂ ਜੀ,
ਚਲੋ ਪੰਜੀ ਦੇ ਦਿੰਦੇ,
ਪੰਜੀ ਚੋਂ ਛੋਟ ਕਰ ਦਈਏ
ਤਿੰਨ ਹਜ਼ਾਰ ਕਰ ਦਿੰਦੇ, ਬਾਈ ਦੇ ਦਾਂਗੇ।
ਬਾਈ ਦੀ, ਤੇ ਦੋ ਹੋਰ ਕਰ ਦਈਏ ਤੇ ਪੂਰੇ ਵੀਹ ਦੀ ਜਾਂਦੀ ਹੈ ਫਿਰ।
ਤੁਸੀਂ ਕਹਿ ਤਾ ਚੱਲ ਵੀਹ ਦੀ ਦੇ ਦਿੰਦੇ, ਤੁਹਾਡੀ ਥੋੜ੍ਹਾ ਮੋੜ ਸਕਦੇ ਆਪਾਂ।
ਠੀਕ ਆ, ਠੀਕ ਆ। ਤੇ ਵੀਹ ਹਜ਼ਾਰ ਦੀ ਵੀਰ ਜੀ ਨੂੰ ਕਹਿੰਦੇ ਕਿ ਦੇ ਦਿਆਂਗੇ। ਤੇ ਦੁੱਧ ਦਸ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਹਾਂ ਜਾ ਦੇ ਲਓ, ਭਾਵੇਂ ਕੋਈ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਠੀਕ ਆ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਗਰੰਟੀ ਸਾਡੇ ਘਰ ਦੀ ਹੋਊਗੀ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ, ਕਿਉਂਕਿ ਗਰਮੀ ਬੜੀ ਪੈਣ ਡਈ, ਸਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ।
ਅੱਛਾ, ਇੱਥੋਂ ਜੋ ਵੀ ਆ। ਠੀਕ ਆ।
ਹਾਂਜੀ,
ਤੇ ਜਿਹੜੀ ਆਹ ਵਾਲੀ ਗਾਂ, ਇਹਦੇ ਕੋਲ ਕਿੰਨਾ ਦੁੱਧ
ਇਹਦਾ ਸਾਡਾ ਸੱਤ ਲੀਟਰ ਵੀਰ ਜੀ ਪੱਕਾ।
ਹੈਗਾ? ਪੱਕਾ ਦੁੱਧ ਸੱਤ ਲੀਟਰ।
ਹਾਂਜੀ,
ਤੋਰੋ ਫਿਰ ਇਹਨਾਂ ਨੂੰ, ਆ ਜਾਓ ਲੈ ਆਓ ਫਿਰ। ਇਹਦੇ ਕੋਲ ਦੁੱਧ ਜਿਹੜਾ ਸੱਤ ਲੀਟਰ ਕਹਿੰਦੇ ਕਿ ਹੈਗਾ ਵਾ।
ਇਹ ਵੀਰ ਕਿਸੇ ਨੇ ਸਾਂਭੀ ਨਹੀਂ, ਦੋ ਚਾਰ ਦਿਨ ਸੇਵਾ ਹੋਈ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ,
ਆਹ ਵੇਖੋ, ਇਹ ਵੀ ਠੰਡੀ ਸੀਲ ਜੀ।
ਸਾਰੀਆਂ ਠੰਡੀਆਂ ਸੀਲ ਆ। ਠੀਕ ਹੈ। ਤੇ ਇਹ ਕਿੰਨੇ ਦੀ ਦੇਣੀ ਫਿਰ?
ਸੋਲਾਂ ਹਜ਼ਾਰ ਦੀ ਨਾ ਦੇ ਦਈਏ?
ਸੋਲਾਂ ਦੀ ਦੇ ਦਈਏ ਕਿ ਵਿੱਚੋਂ ਕਰਦਾ ਜੱਸ ਨੌ ਕਰ ਦੋ ਇਹਨਾਂ ਵੀ ਆਪ ਹੀ।
ਹਾਂਜੀ, ਬਾਰਾਂ ਹਜ਼ਾਰ ਦੀ ਜੈਸ ਨੂੰ।
ਅੱਛਾ, ਬਾਰਾਂ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਛੋਟ ਉਸ ਚੋਂ ਵੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਣ ਕੇ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ।